ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਗੱਲ ਹੋਈ ਜੀ, ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ।
ਜੀ।
ਨਿਊ ਫੋਕਲ ਪੁਆਇੰਟ ਆਪਣਾ ਕਲੱਬ 'ਚ ਕੰਮ ਕਰਦੀ ਡੇਲੀ।
ਜੀ।
ਅੱਜ ਇਹ 100 ਫੁੱਟੀ ਤਰਨਤਾਰਨ ਤੋਂ ਰੂਟ ਕਰਦੇ, 100 ਫੁੱਟੀ ਥਾਣੀ, ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੁਆਇੰਟ।
ਜੀ।
ਉਸ ਦੇ ਰਸਤੇ ਤੇ ਵਾਰਦਾਤ ਹੋਈ ਜੀ ਇਹਨਾਂ ਦੇ ਨਾਲ।
ਸਰ, ਕਿੰਨੀ ਵਾਰਦਾਤ ਹੋਈ ਹੈ ਜੀ?
ਸਰ, ਮੌਕੇ ਤੇ ਮੈਂ ਤਾਂ ਨਹੀਂ, ਬਾਅਦ ਚ ਆਇਆ ਵਾਂ, ਪਰ ਡਰਾਈਵਰ ਦੱਸ ਰਿਹਾ ਕਿ ਦੋ ਉਹਨਾਂ ਹਵਾਈ ਫਾਇਰ ਕੀਤੇ, ਇੱਕ ਉਹਨਾਂ ਸਿੱਧੀ ਗੋਲੀ ਮਾਰੀ।
ਅੱਛਾ, ਤੇ ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ?
ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ, ਮੈਨੇਜਰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ।
ਇਹ ਟੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ?
ਇਹ 'ਚ ਗਲੋਸਰੀ ਹੁੰਦੀ ਜੀ, ਘਰਾਂ ਦਾ ਸਮਾਨ, ਦੁਕਾਨਾਂ ਦਾ ਕਰਿਆਨਾ ਹੁੰਦਾ ਜੀ।
ਅੱਛਾ, ਤੇ ਕੀ ਲੱਗਦਾ ਸਰ, ਆਪਣਾ ਅਗਲੇ ਚੌਂਕ 'ਚ ਵੀ ਨਾਕਾ ਲੱਗਾ, ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ, ਕਿੱਦਾਂ ਵੇਖਦੇ ਜੀ?
ਦੇਖੋ ਜੀ, ਪਿੱਛੋਂ ਆਈ ਹੈ, ਕੋਈ 9:30 ਵਜੇ ਦਾ ਕਰੀਬ ਟਾਈਮ ਹੈ, ਕੋਈ ਖਾਸ ਟਾਈਮ ਵੀ ਨਹੀਂ ਹੈਗਾ ਐਡਾ। ਜੀ। ਉਹ ਜਾਂਦੇ ਨੇ ਰਾਹ 'ਚ ਗੱਡੀ ਨਾਲ ਪਲਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ।
ਜੀ।
ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਜਿਹਨੂੰ ਗੋਲੀ ਵੱਜੀ ਕਿ ਜ਼ਖਮੀ ਤੇ ਨਹੀਂ ਹੋਇਆ ਕੋਈ ਬੰਦਾ?
ਜੀ, ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ, ਉਹਦੇ ਡਾਇਰੈਕਟ ਗੋਲੀ ਵੱਜੀ ਜੀ ਉਹਨੂੰ।
ਕੰਧ ਤੇ ਵੱਜੀ ਜਾਂ ਖੋਲ ਖਾਲ ਲੱਭਾ ਕੋਈ?
ਹਾਂਜੀ, ਸ਼ੀਸ਼ੇ ਤੇ ਖੋਲ ਲੱਗਾ ਜੀ, ਸ਼ੀਸ਼ੇ ਤੇ ਮੋਰੀ ਹੋਈ ਹੈ।
ਲੱਗਾ ਪਿਆ ਖੋਲ ਹੁਣ?
ਹਾਂਜੀ, ਲੱਗਾ ਜੀ ਸ਼ੀਸ਼ੇ ਤੇ।
ਹੋਈ ਆ, ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ।
ਜੀ। ਜੀ।
ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70,000 ਰੁਪਈਆ ਦੀ ਲੁੱਟ ਹੋਈ।
ਸਰ, ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ ਸੀ?
ਉਹ ਇੱਕ ਹਰਦੀਪ ਸਿੰਘ ਹੈ, ਇੱਕ ਸੁਰਿੰਦਰ ਸਿੰਘ।
ਸਰ, ਕਿੰਨੀਆਂ ਫਾਇਰ ਹੋਏ ਜੀ, ਗੋਲੀ ਕਿੰਨੀ ਚੱਲੀ?
ਇੱਕ ਗੋਲੀ ਜਿਹੜੀ ਆ ਉਹ ਲੱਗੀ, ਸ਼ੋ ਹੋਈ ਆ। ਉਸ ਤੋਂ ਬਾਅਦ ਚ ਜਿਹੜਾ ਆਮ ਪਬਲਿਕ ਤੇ ਇਕੱਠੀ ਹੋਈ ਆ, ਉਹ ਫਾਇਰ ਤੋਂ ਬਾਅਦ ਇਹਨਾਂ ਕਹਿੰਦੇ ਕਿ ਸਾਡਾ ਜਿਹੜਾ ਬੈਗ ਆ ਛੀਨ ਕੇ ਲੈ ਗਏ।
ਸਰ, ਕੀ ਲੱਗਦਾ ਕਿ ਨਾਮ ਅਗਲੇ ਚੌਂਕ 'ਚ ਨਾਕਾ ਲੱਗਾ ਹੁੰਦਾ ਏ, ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ?
ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਹੈ ਜੀ, ਆਪਾਂ ਪੂਰੀ ਸਖਤੀ ਕਰਦੇ ਆ, ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ, ਉਹਨਾਂ ਤੇ ਸਖਤੀ ਦੇ ਨਾਲ ਜਿਹੜਾ ਨਿਪਟਿਆ ਜਾਵੇ।
ਕੀ ਪਰਚਾ ਦਰਜ ਕਰ ਰਹੇ?
ਪਰਚਾ ਦਰਜ ਕਰ ਰਹੇ ਹਾਂ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਗੱਲ ਹੋਈ ਜੀ, ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ।
ਜੀ।
ਨਿਊ ਫੋਕਲ ਪੁਆਇੰਟ ਆਪਣਾ ਕਲੱਬ 'ਚ ਕੰਮ ਕਰਦੀ ਡੇਲੀ।
ਜੀ।
ਅੱਜ ਇਹ 100 ਫੁੱਟੀ ਤਰਨਤਾਰਨ ਤੋਂ ਰੂਟ ਕਰਦੇ, 100 ਫੁੱਟੀ ਥਾਣੀ, ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੁਆਇੰਟ।
ਜੀ।
ਉਸ ਦੇ ਰਸਤੇ ਤੇ ਵਾਰਦਾਤ ਹੋਈ ਜੀ ਇਹਨਾਂ ਦੇ ਨਾਲ।
ਸਰ, ਕਿੰਨੀ ਵਾਰਦਾਤ ਹੋਈ ਹੈ ਜੀ?
ਸਰ, ਮੌਕੇ ਤੇ ਮੈਂ ਤਾਂ ਨਹੀਂ, ਬਾਅਦ ਚ ਆਇਆ ਵਾਂ, ਪਰ ਡਰਾਈਵਰ ਦੱਸ ਰਿਹਾ ਕਿ ਦੋ ਉਹਨਾਂ ਹਵਾਈ ਫਾਇਰ ਕੀਤੇ, ਇੱਕ ਉਹਨਾਂ ਸਿੱਧੀ ਗੋਲੀ ਮਾਰੀ।
ਅੱਛਾ, ਤੇ ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ?
ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ, ਮੈਨੇਜਰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ।
ਇਹ ਟੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ?
ਇਹ 'ਚ ਗਲੋਸਰੀ ਹੁੰਦੀ ਜੀ, ਘਰਾਂ ਦਾ ਸਮਾਨ, ਦੁਕਾਨਾਂ ਦਾ ਕਰਿਆਨਾ ਹੁੰਦਾ ਜੀ।
ਅੱਛਾ, ਤੇ ਕੀ ਲੱਗਦਾ ਸਰ, ਆਪਣਾ ਅਗਲੇ ਚੌਂਕ 'ਚ ਵੀ ਨਾਕਾ ਲੱਗਾ, ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ, ਕਿੱਦਾਂ ਵੇਖਦੇ ਜੀ?
ਦੇਖੋ ਜੀ, ਪਿੱਛੋਂ ਆਈ ਹੈ, ਕੋਈ 9:30 ਵਜੇ ਦਾ ਕਰੀਬ ਟਾਈਮ ਹੈ, ਕੋਈ ਖਾਸ ਟਾਈਮ ਵੀ ਨਹੀਂ ਹੈਗਾ ਐਡਾ।
ਜੀ।
ਉਹ ਜਾਂਦੇ ਨੇ ਰਾਹ 'ਚ ਗੱਡੀ ਨਾਲ ਪਲਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ।
ਜੀ।
ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਜਿਹਨੂੰ ਗੋਲੀ ਵੱਜੀ ਕਿ ਜ਼ਖਮੀ ਤੇ ਨਹੀਂ ਹੋਇਆ ਕੋਈ ਬੰਦਾ?
ਜੀ, ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ, ਉਹਦੇ ਡਾਇਰੈਕਟ ਗੋਲੀ ਵੱਜੀ ਜੀ ਉਹਨੂੰ।
ਕੰਧ ਤੇ ਵੱਜੀ ਜਾਂ ਖੋਲ ਖਾਲ ਲੱਭਾ ਕੋਈ?
ਹਾਂਜੀ, ਸ਼ੀਸ਼ੇ ਤੇ ਖੋਲ ਲੱਗਾ ਜੀ, ਸ਼ੀਸ਼ੇ ਤੇ ਮੋਰੀ ਹੋਈ ਹੈ।
ਲੱਗਾ ਪਿਆ ਖੋਲ ਹੁਣ?
ਹਾਂਜੀ, ਲੱਗਾ ਜੀ ਸ਼ੀਸ਼ੇ ਤੇ।
ਹੋਈ ਹੈ, ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ।
ਜੀ। ਜੀ।
ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70,000 ਰੁਪਈਆ ਦੀ ਲੁੱਟ ਹੋਈ।
ਸਰ, ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ?
ਉਹ ਇੱਕ ਹਰਦੀਪ ਸਿੰਘ ਹੈ, ਇੱਕ ਸੁਰਿੰਦਰ ਸਿੰਘ ਹੈ।
ਸਰ, ਕਿੰਨੀਆਂ ਫਾਇਰ ਹੋਏ ਜੀ, ਗੋਲੀ ਕਿੰਨੀ ਚੱਲੀ?
ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ, ਉਸ ਤੋਂ ਬਾਅਦ ਚ ਜਿਹੜਾ ਆਮ ਪਬਲਿਕ ਤੇ ਇਕੱਠੀ ਹੋਈ ਆ, ਉਹ ਫਾਇਰ ਤੋਂ ਬਾਅਦ ਇਹਨਾਂ ਕਹਿੰਦੇ ਕਿ ਸਾਡਾ ਜਿਹੜਾ ਬੈਗ ਆ ਛੀਨ ਕੇ ਲੈ ਗਏ।
ਸਰ, ਕੀ ਲੱਗਦਾ ਕਿ ਨਾਮ ਅਗਲੇ ਚੌਂਕ 'ਚ ਨਾਕਾ ਲੱਗਾ ਹੁੰਦਾ ਏ, ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ?
ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਹੈ ਜੀ, ਆਪਾਂ ਪੂਰੀ ਸਖਤੀ ਕਰਦੇ ਆ, ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ ਉਹਨਾਂ ਤੇ ਸਖਤੀ ਦੇ ਨਾਲ ਜਿਹੜਾ ਨਿਪਟਿਆ ਜਾਵੇ।
ਕੀ ਉਹ ਪਰਚਾ ਦਰਜ ਕਰ ਰਹੇ?
ਪਰਚਾ ਦਰਜ ਕਰ ਰਹੇ ਹਾਂ।
ਠੀਕ ਹੈ।